ਦੇਖੇ ਤੁਸੀਂ ਜਾਦੇ ਹੋ ਕਿ ਪਿਛਲੇ ਲੰਬੇ ਸਬੇ ਤੋਂ ਬਰਸਾਤ ਨਾ ਹੋਣ ਕਾਰਨ ਜਿਹੜਾ ਵਾ ਉਹ ਕਣਕ ਦੀ ਫਸਲ ਤੇ ਹਾੜੀ ਦੀ ਹੋਰ ਫਸਲਾਂ ਦੇ ਉੱਤੇ ਜਿਹੜਾ ਵਾ ਉਹ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਸੀਗਾ ਖਾਸ ਕਰਕੇ ਬਰਾਨੀ ਏਰੀਆ ਦੇ ਵਿੱਚ ਕੰਢੀ ਏਰੀਆ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਜਿਹੜਾ ਜਿਹੜਾ ਵਾ ਇਹਦਾ ਨੁਕਸਾਨ ਹੋਣ ਦੀ ਸੰਭਾਅਨਾ ਸੀਗੀ ਆਲਰੇਡੀ ਬਰਸਾਤ ਆਜ ਪਈ ਹੈ ਬਹੁਤ ਵਧੀਆ ਸਹੀ ਸਮੇਂ ਤੇ ਪਈ ਹੈ ਤੇ ਜਿਹੜੀ ਜਿੱਥੇ ਕਿ ਪਾਣੀ ਦੇ ਦੀ ਲੋੜ ਸੀ ਕਿਉਂਕਿ ਇਸ ਵੇਲੇ ਜੇਕਰ ਪਾਣੀ ਕਿਸਾਨਾਂ ਨੂੰ ਦਿੱਤਾ ਜਾਂਦਾ ਤੇ ਇਹ ਬਰਸਾਤ ਵੀ ਪੈ ਜਾਂਦੀ ਤਾਂ ਉਹਦੇ ਨਾਲ ਕੀ ਹੈ ਕਿ ਫਸਲ ਡਿੱਗਣ ਦਾ ਸੰਭਾਵਨਾ ਰਹਿੰਦੀ ਆ ਕਿਉਂਕਿ ਇਹਦੇ ਨਾਲ ਕੋਰੋਨਿਸ਼ੀਡੀ ਆਵਾਵਾਂ ਵੀ ਚੱਲਦੀ ਆ ਸੋ ਇੱਕ ਜਿਹੜੀ ਬਰਸਾਤ ਜਿਹੜੀ ਆ ਇੱਕ ਹਾੜੀ ਦੀ ਫਸਲਾਂ ਵਾਸਤੇ ਬੜੀ ਇੱਕ ਲਾਈਵਨ ਸਾਥ ਹੋਵੇਗੀ ਇੱਕ ਖਾਸ ਗੱਲ ਮੈਂ ਇਹ ਰੱਖਣ ਦੀ ਕਰਦਾ ਆ ਕਿ ਕੁਝ ਜਿਹੜੇ ਸਾਡੇ ਨੀਵੇ ਲੱਗੇ ਆ ਖਾਸ ਕਰਕੇ ਗਦਾਸਪੁਰ ਦੇ ਜਿਹੜੀ ਵਿਖਿਏ ਸਾਡੇ ਕੁਝ ਜਿਹੜੇ ਬੇੜ ਦੇ ਲੱਗੇ ਆ ਉੱਥੇ ਸੀਮ ਦੇ ਕੋਈ ਸੀਮ ਦਾ ਕੋਈ ਪਾਣੀ ਜਮਾ ਹੋ ਜਾਂਦਾ ਉੱਥੇ ਸੋ ਉੱਥੇ ਥੋੜਾ ਖਿਆਲ ਰੱਖਣ ਦੀ ਲੋੜ ਹੈ ਕਿ ਜੇਕਰ ਪਾਣੀ ਕਿਤੇ ਨੀਵੇਂ ਥਾਵਾਂ ਦੇ ਉੱਤੇ ਨੀਵੇਂ ਖੇਤਾਂ ਦੇ ਵਿੱਚ ਕਿਤੇ ਪਾਣੀ ਖੜਾ ਹੋ ਜਾਂਦਾ ਵਾ ਤਾਂ ਉੱਥੇ ਕਿਸਾਨਾਂ ਨੂੰ ਬੀ ਅਪੀਲ ਹੈ ਕਿ ਉਹ ਉਹਨਾਂ ਨੂੰ ਜਿੰਨੀ ਜਲਦੀ ਹੋ ਸਕੇ ਉਹ ਬਾਹਰ ਕੱਢ ਦੇਣ ਆ ਮਤਲਬ ਇਹ ਜਿੰਨੀ ਕਿ ਜਿੰਨਾ ਕਿ ਔਲ ਲੱਗੀ ਦੀ ਹੀ ਉਹਨਾਂ ਦੇ ਵਾਸਤੇ ਪਾਣੀ ਚੱਲੂਗੀ ਜਿਹੜੀ ਉੱਚੀਆਂ ਬੈਲੀਆਂ ਨੇ ਪਰ ਜਿਹੜੇ ਨੀਵੇਂ ਲੱਗਿਆ ਥੋੜਾ ਇਹਦਾ ਖਿਆਲ ਰੱਖਣ ਦੀ ਲੋੜ ਹੈ ਤੋ ਬਾਕੀ ਫਸਲਾਂ ਵਾਸਤੇ ਜੇਕਰ ਸਰੋਂ ਵਾਸਤੇ ਦੇਖ ਲਈਏ ਛੋਲਿਆ ਮਸਰਾ ਵਾਸਤੇ ਦੇਖ ਲਈਏ ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਲਾਇਵ ਹੰਸਾਤ ਹੋਏਗੀ ਕਿਉਂਕਿ ਜੇ ਆਪਾਂ ਹੋਰ ਜਿਹੜੀ ਪਰਮਸਾਹ ਜਿਹੜੀ ਆ ਨਹੀਂ ਪੈਂਦੀ ਦੇ ਸੋ ਇਹਦੇ ਵਿੱਚ ਕਿਸਾਨ ਵੀਰਾਂ ਨੂੰ ਮੈਂ ਦੁਬਾਰਾ ਫਿਰ ਬੇਨਤੀ ਹੈ ਕਿ ਜਿੱਥੇ-ਜਿੱਥੇ ਵੀ ਕੋਈ ਨੀਵੇਂ ਥਾਮ ਨੇ ਉੱਥੇ ਉਹ ਜਿਹੜਾ ਵਾ ਉਹ ਆਪਣੇ ਜੇਕਰ ਪਾਣੀ ਖੜਾ ਹੋ ਜਾਂਦਾ ਉਹਨੂੰ ਬਾਹਰ ਕੱਢਣ ਇਸ ਦੇ ਨਾਲ ਨਾਲ ਮੈਂ ਦੁਜੀ ਬੇਨਤੀ ਕਰੂੰਗਾ ਕਿ ਕੁਝ ਕਿਸਾਨਾਂ ਨੇ ਦੇਖਿਆ ਗਿਆ ਕਿ ਇਸ ਵੇਲੇ ਜਿਹੜਾ ਵਾ ਉਹ ਸਪਰੇਅ ਕਰਦੇ ਆ ਕਣਕ ਦੀ ਸੜਕਦੀ ਫਸਲ ਦੇ ਉੱਤੇ ਜਾਂ ਹੋਰ ਨਾ ਫਸਲਾਂ ਦੇ ਉੱਤੇ ਉਹ ਕੀੜੇ ਮਾਰ ਕੀੜੇ ਨਮਾਰ ਦਵਾਈ ਇਹਦੀ ਕਰ ਰਹੇ ਆ ਸਾਡੇ ਵੀਰੋਂ ਇਹ ਬਹੁਤ ਜ਼ਿਆਦਾ ਨਜਾਇਜ਼ ਖਰਚੀ ਆਪਾਂ ਕਰ ਰਹੇ ਆ ਕਿਉਂਕਿ ਅਸਲ ਵਿੱਚ ਜੇ ਦੇਖੀਏ ਤੇ ਸਾਡੀ ਫਸਲ ਦੇ ਉੱਤੇ ਚਾਹੇ ਕਣਕਿਆ ਚਾਹੇ ਸਰੋਂ ਆ ਤੇ ਕੋਈ ਫਸਲ ਆ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਕੀੜਾ ਜਾਂ ਬਿਮਾਰੀ ਬਿਲਕੁਲ ਨਹੀਂ ਹੈ ਜਿੰਦ ਤੱਕ ਪੀਲੀ ਮੂਗੀ ਵੀ ਕਿਤੇ ਦਿਖਾਈ ਨਹੀਂ ਦਿੱਤੀ ਆ ਹੁਣ ਆਪਾਂ ਤੇ ਇਹ ਦੇਖਿਆ ਪਿਛਲੇ ਸਮੇਂ ਦੌਰਾਨ ਆੜੂ ਦੇ ਪੁੱਟੇ ਕਰਾਈ ਲੱਗਿਆ ਤੇ ਕਿੰਨਾ ਤੇਲ ਲੱਗ ਜਾਂਦਾ ਤੇਨਾ ਤੇਲਾ ਪਿਆ ਹੁੰਦਾ ਈ ਪਰ ਐਸ ਵੀ ਬਿਲਕੁਲ ਨਹੀਂ ਹੈਗਾ ਇਹਦਾ ਮਤਲਬ ਕੀ ਤੇਲਾ ਕਿਤੇ ਵੀ ਨਹੀਂ ਹੈਗਾ ਸੋ ਮੇਰੀ ਸਾਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਬਿਨਾਂ ਮਜਾਦੂ ਬਿੜਾ ਜਰੂਰ ਤੋਂ ਆਪਾਂ ਕਿਸੇ ਵੀ ਕੀਟਨਾਸ਼ਕ ਦਾ ਜਾਂ ਕਿਸੇ ਫਲੀਨਾਸ਼ਕ ਦਾ ਛੜਕਾ ਕਰਨ ਦੀ ਜਰੂਰਤ ਨਹੀਂ ਹੈ ਬਹੁਤ ਵਧੀਆ ਫਸਲ ਚੱਲਦੀ ਪਈ ਆ ਨਾ ਕੋਈ ਦੇ ਪੀਲੀ ਖੂਗੇ ਨਾ ਕੋਈ ਤੇਲਾਵਾ ਨਾ ਕੋਈ ਚੁੜੀ ਆ ਸੋ ਮੇਰੀ ਸਾਰੀ ਦੁਬਾਰਾ ਫਿਰ ਇਹੀ ਬੇਨਤੀ ਹੈ ਕਿ ਬਰਸਾਤ ਦਾ ਜਿਹੜਾ ਮੋ ਜਿਹੜਾ ਹੁਣ ਬਰਸਾਤ ਪਈ ਆ ਬਹੁਤ ਲਾਈਵ ਆ ਦਿਆ ਫਸਲਾਂ ਵਾਸਤੇ ਵੀ ਇਤੋਂ ਕਿ ਪਸ਼ੂਆਂ ਵਾਸਤੇ ਵੀ ਇਨਸਾਨਾਂ ਵਾਸਤੇ ਵੀ ਵਧੀਆ ਆ ਤੇ ਦੁਬਾਰਾ ਵੀਰੇ ਇਹੀ ਹੈ ਕਿ ਆਪਾਂ ਜਿਹੜੇ ਜਿਹੜੇ ਨੀਵੇਂ ਲਾ ਕੇ ਉੱਥੇ ਪਾਣੀ ਜਿਹੜਾ ਵਾ ਉਹ ਬਾਹਰ ਕੱਢ ਲਈਏ ਜਿਹੜੇ ਜਿੱਥੇ ਕੋਈ ਆ ਪ੍ਰੋਬਲਮ ਹੈਗੀ ਆ ਉਹ ਦੇਖ ਲਈਏ ਜਾਂ ਜਿੱਥੇ ਕੋਈ ਐਸ ਨੇ ਜਿਹੜਾ ਉਹ ਕੋਈ ਜਿਹੜੇ ਕੋੜੀਆਂ ਕਿ ਕੋਈ ਵੀ ਜਿਹੜਾ ਵਾ ਹਮਲਾ ਨਹੀਂ ਹੈਗਾ ਕਿਸੇ ਤਰ੍ਹਾਂ ਦੀ ਵੀ ਕੋਈ ਆਪਾਂ ਸ਼ਰਕਾ ਕਰਨ ਦੀ ਜੂਰਤ ਨਹੀਂ ਹੈ ਜੇਕਰ ਜੂਰਤ ਪੈਦੀ ਆ ਤਾਂ ਆਪਣੇ ਜਿਹੜੇ ਸਬੰਧਤ ਖੇਤੀਬਾੜੀ ਬੜੀ ਅਫਸਰ ਨੇ ਖੇਤੀਬਾੜੀ ਅਫਸਰ ਨੇ ਉਹਨਾਂ ਨਾਲ ਜੂਰੂ ਸੰਪਰਕ ਕਰ ਲਿਆ ਜਾਵੇ ਤਾਂ ਜੋ ਉਹ ਉਹਦੇ ਮੁਤਾਬਕ ਜਿਹੜਾ ਵਾ ਆਪਾਂ ਕਿਸੇ ਵੀ ਸਮੱਸਿਆ ਦਾ ਜਿਹੜਾ ਹੱਲ ਕਰ ਸਕੀਏ